ਪਿੰਡ ਸੈਣੀ ਸਾਹਿਬ ਪਹੁੰਚੇ ਨੇ, ਕਿ ਕਿਸ ਤਰ੍ਹਾਂ ਦਾ ਪ੍ਰੋਗਰਾਮ ਬ- ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ?
ਅ, ਦੇਖੋ, ਅ, ਇਹ ਜਿਹੜੇ ਇਲਾਕਾ ਹੈ, ਇਹ ਹਰਿਆਣੇ ਦੇ ਨਾਲ ਲੱਗਦਾ ਹੈ, ਅਸਰ ਬਹੁਤ ਪੈਂਦਾ ਹੈ ਔਰ ਸੈਣੀ ਸਾਹਿਬ ਇੱਕ ਸਾਡੇ ਪਾਰਟੀ ਦੇ, ਬੀਜੇਪੀ ਦੇ ਬਹੁਤ ਵੱਡੇ ਲੀਡਰ ਹੈ ਸਾਡੇ ਏਰੀਆ ਦੇ। ਇਹਨਾਂ ਦੇ ਇੱਥੇ ਆਉਣ ਦਾ ਅਸਰ ਬਹੁਤ ਪਊਗਾ, ਕਿਉਂਕਿ ਲੋਕ ਜਿਸ ਤਰ੍ਹਾਂ ਇਹ ਕਹਿ ਰਹੇ ਸੀ ਆਪ ਵੀ, ਸਾਰੇ ਲੋਕ ਜਿਹੜੇ ਬਾਰਡਰ ਦੇ ਪਿੰਡਾਂ 'ਚ, ਉਹ ਇੱਕ ਤੁਲਨਾ ਕਰਦੇ ਨੇ ਜੋ ਕੰਮ ਪੰਜਾਬ 'ਚ ਹੋ ਰਹੇ ਨੇ ਔਰ ਜੋ ਕੰਮ ਹਰਿਆਣੇ 'ਚ ਹੋ ਰਹੇ ਨੇ, ਜੋ ਸੁਵਿਧਾ, ਜੋ ਸਹੂਲਤਾਂ ਹਰਿਆਣੇ 'ਚ ਮਿਲ ਰਹੀਆਂ ਨੇ, ਉਹ ਦੇਖਦੇ ਨੇ ਕਿ ਪੰਜਾਬ 'ਚ ਕੰਮ ਕਿਉਂ ਮਿਲਦੀਆਂ ਨੇ। ਸੋ ਇਹਨਾਂ ਦਾ ਆਉਣ ਦਾ ਇੱਕ ਤਾਂ ਪਾਰਟੀ ਵਰਕਰ ਨੂੰ ਬਹੁਤ ਹੌਸਲਾ ਮਿਲਦਾ ਹੈ ਕਿ ਹਾਂ, ਸਾਡੇ ਨਾਲ ਇੱਕ ਵਧੀਆ ਲੀਡਰ ਖੜ੍ਹੇ ਨੇ ਔਰ ਇੱਕ ਇਲਾਕੇ ਵਾਲਿਆਂ ਨੂੰ ਵੀ ਪਤਾ ਚੱਲਣਾ ਚਾਹੀਦਾ ਕਿ ਹਰਿਆਣੇ 'ਚ ਕੀ ਹੋ ਰਿਹਾ ਔਰ ਇੱਥੇ ਕੀ ਹੋ ਰਿਹਾ।
ਇੱਕ ਪਾਸੇ ਜਿਹੜਾ ਅ, ਡੇਰਾ ਮੁਖੀ ਨੂੰ ਪੈਰੋਲ ਮਿਲਦੀ ਹੈ, ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਾਫੀ ਸਿਆਸਤ ਗਰਮਾਈ ਹੈ। ਕੀ ਤੁਹਾਡੇ ਵੱਲੋਂ ਵੀ ਕੋਈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੇਂਦਰ ਸਰਕਾਰ ਨਾਲ ਰਾਬਤਾ ਕੀਤਾ ਗਿਆ?
ਅ, ਦੇਖੋ, ਅ, ਸਾਡੇ ਜਿਹੜੇ ਲੀਡਰ ਨੇ ਔਰ ਅਸੀਂ ਸਾਰੇ ਜ਼ਰੂਰ ਇਹ ਬੇਨਤੀ ਕਰਦੇ ਹਾਂ ਕਿ ਬੰਦੀ ਸਿੰਘਾਂ ਨੂੰ ਵੀ ਇਹ ਰਿਹਾਈ ਦੇਣ ਜਿਨ੍ਹਾਂ ਦਾ ਟਰਮ ਖਤਮ ਹੋ ਗਿਆ ਹੈ। ਮੇਰੇ ਖਿਆਲ 'ਚ ਇਹਦੇ ਵਿੱਚ ਮੈਂ ਜ਼ਿਆਦਾ ਨਹੀਂ ਮੈਨੂੰ ਮੈਂ ਕਹਿ ਸਕਦੀ ਕਿ ਸ਼ਾਇਦ ਕੋਈ ਟੈਕਨੀਕਲ ਹਿੱਚ ਵੀ ਹੈਗੀ ਹੈ ਔਰ ਮੇਰੇ ਖਿਆਲ 'ਚ ਪੂਰੀ ਕੋਸ਼ਿਸ਼ ਕਰ ਰਹੇ ਹੈ ਸੈਂਟਰ ਤੋਂ ਵੀ ਕਿ ਜੋ ਰਸਤਾ ਲੱਭੇ, ਉਹਦੇ ਮੁਤਾਬਕ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਕਰਵਾਈਏ।
ਮੈਮ, ਇੱਕ ਜਿੱਦਾਂ ਜਿੱਦਾਂ ਚੋਣ ਆ ਰਹੇ ਨੇ,
ਪਿੰਡਾਂ 'ਚ ਪਿੰਡਾਂ 'ਚ ਸਰਵਾਈਵ ਕਰੇਗੀ ਬੀਜੇਪੀ?
ਹਾਂਜੀ,
ਕੈਪਟਨ ਅਮਰਿੰਦਰ ਸਿੰਘ ਨੂੰ ਨਿੰਦਣਾ ਵਿਰੋਧੀ ਪਾਰਟੀਆਂ ਨੇ ਸ਼ੁਰੂ ਕਰ ਦਿੱਤਾ ਹੈ। ਉਹ ਕਹਿੰਦੇ ਇਹਨਾਂ ਨੇ ਕੰਮ ਨਹੀਂ ਕੀਤੇ ਤੇ ਇਹਨਾਂ ਦੇ ਕਰਕੇ ਪੰਜਾਬ ਕਰਜ਼ੇ ਹੇਠ ਵੀ ਗਿਆ ਔਰ ਜਿਹੜੇ ਕਿਸਾਨੀ ਹੈ ਉਸ ਤੇ ਵੀ ਮਾਰ ਪਈ।
ਦੇਖੋ, ਇਹ ਜਿਹੜੀ ਗੱਲ ਹੈ ਨਾ, ਹੁਣ ਇਹਦਾ ਕੋਈ ਮਾਇਨਾ ਨਹੀਂ ਰੱਖਿਆ ਜਾਂਦਾ। ਹੁਣ ਵਿਰੋਧੀ ਪਾਰਟੀਆਂ ਨੂੰ ਕੋਈ ਨਿੰਦਾ ਕਰਨ ਦੇ ਬਜਾਏ, ਉਦੋਂ ਤਾਂ ਬਹੁਤ ਵਧੀਆ ਕਹਿੰਦੇ ਸੀ, ਹੁਣ ਨਿੰਦਾ ਕਰਨ ਦੇ ਬਜਾਏ ਤੁਲਨਾ ਕਰਨ ਕਿ ਉਦੋਂ ਕੀ ਹੋਇਆ, ਹੁਣ ਕੀ ਹੋਇਆ। ਪਰ ਅਸਲੀ ਜਿਹੜੀ ਗੱਲ ਹੈ, ਇਹਨਾਂ ਕੋਲ ਕੋਈ ਪ੍ਰੋਗਰਾਮ ਹੈ ਅੱਗੇ ਦੇਣ ਨੂੰ ਕਿ ਖਾਲੀ ਨਿੰਦਾ ਕਰਨ ਦੇ ਉੱਤੇ ਲੱਗੇ ਹੋਏ ਨੇ? ਇਹਨਾਂ ਨੂੰ ਆਪਣੇ ਅਗਲੇ ਪੋਜ਼ਿਟਿਵ ਪ੍ਰੋਗਰਾਮ ਦੇਣੇ ਚਾਹੀਦੇ ਨੇ ਕਿ ਪੰਜਾਬ ਲਈ ਅਸੀਂ ਕੀ ਕਰਾਂਗੇ। ਲੋਕਾਂ ਨੂੰ ਤਾਂ ਇਹ ਹੈ ਜੋ ਬੀਤ ਗਿਆ ਬੀਤ ਗਿਆ। ਔਰ ਮੇਰੇ
ਲੇਕਿਨ ਕਾਂਗਰਸ ਦੇ ਲੀਡਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਅੱਜਕੱਲ ਕਰ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੈਪਟਨ ਅਮਰਿੰਦਰ ਸਿੰਘ ਖਿਲਾਫ ਲਗਾਤਾਰ ਉਹਨਾਂ ਦੀ ਬਿਆਨਬਾਜ਼ੀ ਆ ਰਹੀ।
ਦੇਖੋ, ਕਾਂਗਰਸ ਦੀ ਆਪਣੀ ਜਿਹੜੀ ਅੰਦਰਲੀ ਕਮਜ਼ੋਰੀ ਹੈ ਨਾ, ਉਹਨੂੰ ਇਹ ਬਾਹਰ ਇਹ ਗੱਲਾਂ ਕੱਢ ਕੇ ਦਿਖਾ ਰਹੇ ਨੇ। ਔਰ ਪਹਿਲੇ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਲਈ ਉਹਨਾਂ ਲਈ ਟੋਲੈਸਟ ਲੀਡਰ ਸੀ, ਸਾਰੇ ਉਹਨਾਂ ਨਾਲ ਸੀ, ਦੋ ਵਾਰੀ ਮੁੱਖ ਮੰਤਰੀ ਬਣਾਇਆ, ਲਗਾਤਾਰ ਪ੍ਰਧਾਨ ਰੱਖਿਆ। ਹੁਣ ਕਿਉਂਕਿ ਉਹਨਾਂ ਨਾਲ ਨਹੀਂ ਹੈ, ਤਾਂ ਨਿੰਦਾ ਕਰਦੇ ਨੇ। ਇਹ ਗੱਲ ਸਹੀ ਨਹੀਂ ਹੈ ਔਰ ਮੇਰੇ ਖਿਆਲ 'ਚ ਇਹ ਬਹੁਤ ਛੋਟੇ ਦਿਲਾਂ ਵਾਲੀ, ਛੋਟੇਪਨ ਦੀ ਗੱਲ ਹੈ। ਇਹਨਾਂ ਨੂੰ ਅੱਗੇ ਪੰਜਾਬ ਦਾ ਸੋਚਣਾ ਚਾਹੀਦਾ ਹੈ। ਕੈਪਟਨ ਸਾਹਿਬ ਹਰ ਵਕਤ ਪੰਜਾਬ ਦੀ ਗੱਲ ਸੋਚਦੇ ਨੇ। ਪੰਜਾਬ ਦੀ ਗੱਲ, ਪੰਜਾਬ ਦੇ ਹੱਕ ਦੇ ਵਿੱਚ ਜੋ ਉਹਨਾਂ ਨੇ ਕੀਤਾ, ਉਹ ਇੱਕ ਰਿਕਾਰਡ ਹੈ, ਹਿਸਟਰੀ ਵਿੱਚ ਹੈਗਾ।
ਇੱਕ ਪੰਜ ਸੌ ਕਰੋੜ ਦੀ ਨਵਜੋਤ ਕੌਰ ਸਿੱਧੂ ਬੜੀ ਗੱਲ ਕਰ ਰਹੇ ਨੇ, ਕਹਿੰਦੇ ਕਾਂਗਰਸ ਦਾ ਕਲਚਰ ਹੈ ਕਿ ਸੀਐਮ ਬਣਨਾ ਤੇ ਪੰਜ ਸੌ ਕਰੋੜ ਦਿਓ। ਤੁਹਾਨੂੰ ਲੱਗਦਾ ਤੁਸੀਂ ਲੰਬਾ ਸਮਾਂ ਰਹੇ ਹੋ ਤੁਸੀਂ?
ਇਹ ਉਹਨੂੰ ਨਹੀਂ, ਦੇਖੋ, ਜਿੱਥਾ ਜਦ ਤੱਕ ਮਹਾਰਾਜ ਸਾਹਿਬ, ਕੈਪਟਨ ਸਾਹਿਬ ਸੀਗੇ, ਜੋ ਟਿਕਟ ਮਿਲਿਆ ਕਿਸੇ ਨੂੰ, ਮੈਨੂੰ ਤਾਂ ਪਤਾ ਨਹੀਂ ਕੋਈ ਪੈਸੇ ਦਿੱਤੇ ਗਏ। ਔਰ ਇਹ ਜਿਹਾ ਕੋਈ ਦੋਸ਼ ਲਗਾਉਣਾ, ਉਹਦੇ ਨਾਲ ਸਬੂਤ ਵੀ ਦੇਣਾ ਚਾਹੀਦਾ। ਉਹ ਉਹੀ ਦੇ ਸਕਦੇ ਨੇ। ਇਹ ਸਵਾਲ ਤੁਸੀਂ ਉਹਨਾਂ ਨੂੰ ਹੀ ਪੁੱਛੋ।
ਧੰਨਵਾਦ, ਧੰਨਵਾਦ।
Thank.
ਕਿ ਮਿਲਣੀ ਸਮਾਰੋਹ ਹੋਇਆ, ਮੁੱਖ ਮੰਤਰੀ ਸਾਹਿਬ ਆਏ ਸੀ, ਕਿਸ ਤਰ੍ਹਾਂ ਦਾ ਮਿਲਵਰ ਜਿਹੜਾ ਲੋਕਾਂ ਦਾ ਸਹਿਯੋਗ ਮਿਲਿਆ?
ਤੁਸੀਂ ਦੇਖ ਸਕਦੇ ਹੋ, ਇੰਨੀ ਠੰਡ ਦੇ ਵਿੱਚ ਜੋ ਹਲਕਾ ਘਨੌਰ ਦੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਐਡੀ ਵੱਡੀ ਗਿਣਤੀ 'ਚ ਪਹੁੰਚ ਕੇ ਜਿਹੜੀ ਇੱਕ ਗਰਮਾਹਟ ਹੈ, ਉਹ ਪੂਰੇ ਹਲਕੇ ਦੇ ਵਿੱਚ ਮੈਂ ਸਮਝੂਗਾ ਪੈਦਾ ਕਰਤੀ ਹੈ। ਬੜਾ ਉਤਸ਼ਾਹ ਹੈ ਵਰਕਰਾਂ ਦੇ ਵਿੱਚ ਤੇ ਸੈਣੀ ਸਾਹਿਬ ਦਾ ਤਾਂ ਲੋਕਾਂ ਨੂੰ ਮਿਲਣ ਦਾ ਚਾਅ ਹੀ ਬੜਾ ਸੀ, ਸਾਡੇ ਵਰਕਰਾਂ ਨੂੰ ਮਿਲਣ ਦਾ ਚਾਅ ਬੜਾ ਸੀ। ਸੈਣੀ ਸਾਹਿਬ ਅੱਜ ਵਿਸ਼ੇਸ਼ ਤੌਰ ਤੇ ਆਏ। ਸਾਡੀ ਸਮੁੱਚੀ ਲੀਡਰਸ਼ਿਪ, ਪ੍ਰਦੇਸ਼ ਦੇ ਸਾਡੇ ਉਪਾਧਿਅਕਸ਼ ਚੀਮਾ ਜੀ, ਹਰਿਆਣਾ ਤੋਂ ਪੂਰਵ ਜੋ ਮੰਤਰੀ ਮੇਰੇ ਵੱਡੇ ਭਰਾ ਸ਼੍ਰੀ ਅਸੀਮ ਗੋਇਲ ਜੀ ਤੇ ਮਹਾਰਾਣੀ ਪ੍ਰਨੀਤ ਕੌਰ ਜੀ, ਸਾਰੀ ਲੀਡਰਸ਼ਿਪ ਅੱਜ ਇੱਥੇ ਆਈ ਸੀ। ਮੈਂ ਸਾਰਿਆਂ ਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਉਹਨਾਂ ਦਾ ਸਵਾਗਤ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਪਹੁੰਚ ਕੇ ਅੱਜ ਸਾਡੇ ਕਾਰਜਕਰਤਾ ਜੋ ਮਿਲਣੀ ਸਮਾਰੋਹ ਸੀ, ਉਹਨਾਂ 'ਚ ਆ ਕੇ ਆਪਣਾ ਆਸ਼ੀਰਵਾਦ ਦਿੱਤਾ ਤੇ ਸਾਰਿਆਂ ਨੂੰ ਪਿਆਰ ਦਿੱਤਾ।
ਪੇਂਡੂ ਹਲਕੇ 'ਚ ਇਸ ਤਰ੍ਹਾਂ ਬੀਜੇਪੀ ਦੇ ਪ੍ਰੋਗਰਾਮ ਕਿਤੇ ਨਾ ਕਿਤੇ ਪੰਜਾਬ ਲਈ ਅ, ਨਵੀਂ ਸਿਆਸਤ ਸਾਹਮਣੇ ਆ ਰਹੀ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਹੁਣੇ ਚੋਣਾਂ ਜੋ ਲੰਘੀਆਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਸਾਡੇ ਕੈਂਡੀਡੇਟ ਜਿੰਨੇ ਚੁਣਾਵ ਲੜੇ ਬੜੇ ਜ਼ੋਰ ਨਾਲ, ਬੜੇ ਉਤਸ਼ਾਹ ਨਾਲ, ਬੜੇ ਤਕੜੇ ਹੋ ਕੇ ਇਲੈਕਸ਼ਨ ਲੜਿਆ, ਪਰ ਉਹਨਾਂ ਇਲੈਕਸ਼ਨਾਂ 'ਚ ਇਹਨਾਂ ਨੇ ਗੁੰਡਾਗਰਦੀ, ਜਾਲੀ ਵੋਟਾਂ ਪਾ ਕੇ ਧੱਕੇ ਨਾਲ ਹਰਾ ਤਾਂ ਦਿੱਤਾ। ਪਰ ਅੱਜ ਇੱਕ ਹਰ ਇੱਕ ਪਿੰਡ ਦੇ ਵਿੱਚ ਇੱਕ ਗੱਲ ਹੈ ਕਿ ਜੇ ਪੰਜਾਬ ਨੂੰ ਆਪਾਂ ਨਸ਼ੇ ਤੋਂ ਬਚਾਉਣਾ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਚਾਹੁੰਦੇ ਹਾਂ ਆਪਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਮਹਿਲਾਵਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਹੋਵੇ। ਹੁਣ ਤਾਂ ਦਿਨ ਦਿਹਾੜੇ ਬੀਬੀਆਂ ਦੀਆਂ ਚੈਨੀਆਂ ਖੋਹੀਆਂ ਜਾਂਦੀਆਂ ਗਲਿਆਂ 'ਚੋਂ, ਬਾਲੀਆਂ ਕੱਢੀਆਂ ਜਾਂਦੀਆਂ ਕੰਨਾਂ 'ਚੋਂ। ਤਾਂ ਇੱਕੋ ਇੱਕ ਇਲਾਜ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ ਪੰਜਾਬ 'ਚ ਬਣੇ। ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੂਗੀ ਤਾਂ ਪੰਜਾਬ ਜਿਹੜਾ ਅੱਜ ਕਰਜ਼ੇ ਦੀ, ਨਸ਼ੇ ਦੀ ਦਲਦਲ ਦੇ ਵਿੱਚ ਡੁੱਬਿਆ ਹੋਇਆ, ਉਸ ਤੋਂ ਇਹ ਸਾਰਾ ਕੁਝ ਮੁਕਤ ਹੋਊਗਾ।
ਧੰਨਵਾਦ।
देखिए,
ਮਾਈਕ ਨੀਵੇਂ ਕਰ।
पंजाब को जो अपेक्षाएं सरकारों से थी, चाहे वो कांग्रेस की सरकार हो, चाहे आम आदमी की सरकार हो, क्योंकि इन्होंने लोगों के साथ झूठ बोल करके वोट लेने का काम किया है। परंतु जो बातें कही गई, जो वायदे किए गए, ना तो कांग्रेस ने पूरे किए, ना आम आदमी ने किए। पूरे करने की बजाय भ्रष्टाचार के अंदर लिप्त हो गए।
और लोग उसी जो सोचते रहे कि ये सुविधाएं देंगे, परंतु इन्होंने सुविधाएं नहीं दी। भारतीय जनता पार्टी ही पंजाब को देश का नंबर एक का सूबा बना सकती है। जो मेरे पंजाब की गरिमा थी, जो मेरे पंजाब का गौरव था, जो कांग्रेस ने, आम आदमी ने धूमिल किया है, उस गौरव को भारतीय जनता पार्टी दोबारा लाने का काम करेगी।
सर, बाबा राम रहीम को आज पैरोल मिली है चालीस दिन की दोबारा से, तो क्या कहना?
देखिए, कोर्ट का मसला है, मेरे को जानकारी नहीं, ये कोर्ट का मसला है।
ਸੀਐਮ ਸਾਹਿਬ, ਇੱਕ ਪੰਜਾਬ ਪੰਜਾਬ ਦੇ ਅੰਦਰ ਮਨਰੇਗਾ ਦੀ ਨਵੀਂ ਨੀਤੀ ਦਾ ਸਰਕਾਰ ਜਿਹੜੀ ਹੈ ਉਹ ਵਿਰੋਧ ਕਰ ਰਹੀ ਹੈ। ਉਹ ਕਹਿੰਦੇ ਇਸ ਦੇ ਨਾਲ ਗਰੀਬਾਂ ਦੇ ਹੱਕ ਮਾਰੇ ਜਾਣਗੇ।
ਵੀਰੇ ਐਵੇਂ ਲੱਗੋ ਚੱਕੇ, ਮੈਂ ਕੀ ਕਰਾਂ ਆ ਡੇਲੀ ਪੋਸਟ।
ਨਾਂ ਦੇ ਉੱਪਰ ਵੀ ਉਹਨਾਂ ਨੇ ਇਤਰਾਜ਼ ਜਤਾਇਆ, ਕਹਿੰਦੇ ਜੇ ਬਾਅਦ ਦੇ ਵਿੱਚ ਘੁਟਾਲਾ ਹੋ ਗਿਆ ਤੇ ਫਿਰ ਸ਼੍ਰੀ ਰਾਮ ਦੀ ਬੇਅਦਬੀ ਵੀ ਹੋਏਗੀ ਇਸ ਦੇ ਨਾਲ।
देखिए, क्योंकि जो इसका मनरेगा का नाम रखा है विकसित भारत जी राम जी, क्योंकि मनरेगा पीछे भी इसका नाम चेंज कांग्रेस पार्टी ने कराया था।
ਫਿਰ ਫੜੂੰਗਾ ਹੱਥ ਮੈਂ।
और मैं ये कहना चाहता हूं कि कांग्रेस पार्टी में मनरेगा के नाम के ऊपर जो भ्रष्टाचार होता था, लोगों तक वो सुविधा नहीं पहुंचती थी, अब उसको स्मूथली किया है। पहले सौ दिन के रोजगार की गारंटी थी, अब एक सौ पच्चीस दिन के रोजगार की गारंटी है। और इसको कई अन्य विकास कार्यों के ऊपर भी इस पैसे को खर्च किया जाएगा, ताकि गांव के अंदर ग्राम पंचायत उसके ऊपर विचार करके कहाँ पैसे को खर्च करना है, उस पैसे को ग्राम सभा में बैठ करके चर्चा करके उसको खर्च कर सकते हैं। इसका लाभ आम व्यक्ति को मिलेगा, परंतु कांग्रेस को लाभ नहीं मिलेगा। कांग्रेस क्योंकि गुमराह करने का काम कर रही है, झूठ बोल रही है।
ਨਸ਼ੇ ਨਸ਼ੇ ਦੇ ਮੁੱਦੇ ਮਨਰੇਗਾ ਵਰਕਰਾਂ ਦਾ ਇਹ ਕਹਿਣਾ ਕਿ ਪੰਜਾਬ ਸਰਕਾਰ ਕੋਲ ਦਸ ਪਰਸੈਂਟ ਵੀ ਜਿਹੜਾ ਹੈ, ਮਨਰੇਗਾ ਵਰਕਰਾਂ ਦਾ ਇਹ ਕਹਿਣਾ ਪੰਜਾਬ ਸਰਕਾਰ ਕੋਲ ਦਸ ਪਰਸੈਂਟ ਦੇਣ ਦਾ ਨਹੀਂ ਸੀਗਾ ਤੇ ਹੁਣ ਚਾਲੀ ਪਰਸੈਂਟ ਕਿੱਥੋਂ ਦੇਗਾ?
ਸੈਣੀ ਸਾਹਿਬ, ਨਸ਼ੇ
कौन?
ਮਨਰੇਗਾ ਵਰਕਰ ਦਸ ਪਰਸੈਂਟ ਵੀ ਜਿਹੜਾ ਪੰਜਾਬ ਸਰਕਾਰ ਕੋਲ ਦੇਣ ਵਾਸਤੇ ਪੈਸਾ ਨਹੀਂ ਸੀਗਾ ਤੇ ਹੁਣ ਚਾਲੀ ਪਰਸੈਂਟ ਉਹ ਕਿੱਥੋਂ ਦੇਗਾ ਉਹ?
ਚਾਲੀ ਪਰਸੈਂਟ ਕਿੱਥੋਂ ਦੇਗਾ ਜੀ ਪੰਜਾਬ ਸਰਕਾਰ?
देखिए, इनके पास तो वायदे तो इन्होंने काफ़ी किए हैं। वायदे तो इन्होंने यूँ भी कहा था भी हज़ार रुपये महिलाओं को देंगे, इन्होंने ये भी कहा था कि पच्चीस सौ रुपये बुजुर्गों को पेंशन देंगे, परंतु जब नहीं आए तो वायदे क्यों करते हैं? हम जो बात बोल रहे हैं उसको पूरा करेंगे। मैंने कहा है कि हम बहनों से वायदा किया था कि हम इक्कीस सौ रुपये देंगे, हम दे रहे हैं, देना शुरू कर दिया। हमने ये कहा था कि आपको पाँच सौ रुपये का गैस का सिलेंडर मिलेगा, बाकी का पैसा हम देंगे, हम दे रहे हैं। हमने ये कहा था कि किसान की पूरी की पूरी फसल एम एस पी पर खरीदेंगे, हम खरीद रहे हैं। हमने ये कहा था कि किसान की अगर फसल का खराबा होगा उसका मुआवजा देंगे, हम दे रहे हैं। साथियों, हमने हर वर्ग के लिए, हर वर्ग के लिए हमारी सरकार काम कर रही है।
ਸੈਣੀ ਸਾਹਿਬ, ਅਜੇ ਚੌਟਾਲਾ ਨੇ ਅੱਜ ਇੱਕ ਭੜਕਾਹਟ ਵਾਲਾ ਬਿਆਨ ਆਇਆ ਕਿ ਜਿਹੜੇ ਯੂਥ ਨੇ ਇਕੱਠੇ ਹੋ ਕੇ ਸੱਤਾ ਨੂੰ ਬਦਲ ਦੋ, ਕੀ ਲੱਗਦਾ ਹੈ?
आ देखिए, जब आदमी सत्ता से बाहर हो जाता है ना, फिर एक कहावत है, कहा आवा चुक्की डोमणी गावा आल पताल, आल पताल गए रे हमें और रखा है तो कुछ नहीं, बस हो गया, हो गया, हो गया साहब।
ਸੈਣੀ ਸਾਹਿਬ, ਨਸ਼ੇ ਨੂੰ ਲੈ ਕੇ ਪੰਜਾਬ 'ਚ ਕਾਫੀ ਨਸ਼ਾ, ਤੁਸੀਂ ਕਿਹਾ ਨਸ਼ਾ ਹਰਿਆਣੇ 'ਚ ਨਹੀਂ ਹੈ।